ਇੱਕ ਸੀ ਬਿੱਲੀ, ਉਹਦੇ ਦੋ ਬਲੂੰਗੜੇ ਹੋਏ। ਉੱਤੋਂ ਠੰਡ ਬੜੀ। ਬਿੱਲੀ ਨੇ ਉਹਦੇ ਬਲੂੰਗੜਿਆਂ ਵਿਚਾਰਿਆਂ ਰਹਿਣ ਨੂੰ ਘਰ ਕੋਈ ਨਾ। ਫੇਰ ਬਾਪੂ ਜੀ? ਫੇਰ ਕੀ, ਇੱਕ ਦਿਨ ਉਹ ਰਾਹ ਦੇ ਵਿਚਾਲੇ ਜਾ ਬੈਠੀ। ਇੱਕ ਗੁੜ ਦਾ ਲੱਦਿਆ ਗੱਡਾ ਆਉਂਦਾ ਸੀ। ਗੱਡੇ ਵਾਲਾ ਭਾਈ ਕਹਿੰਦਾ, "ਬਿੱਲੀਏ, ਬਿੱਲੀਏ, ਪਾਸੇ ਹਟ ਜਾ, ਮਰ ਜਾਏਂਗੀ। ਤੂੰ ਤਾਂ ਮਰੇਂਗੀ, ਨਾਲ ਐਵੇਂ ਮੈਨੂੰ ਪਾਪ ਚੜ੍ਹਾਏਂਗੀ।" ਅੱਗੋਂ ਬਿੱਲੀ ਕਹਿੰਦੀ, "ਪਹਿਲਾਂ ਤੂੰ ਇੱਕ ਗੱਟਾ ਗੁੜ ਦਾ ਇੱਥੇ ਲਾਹ, ਫਿਰ ਮੈਂ ਪਾਸੇ ਹਟ ਜਾਊਂਗੀ।" ਗੱਡੇ ਵਾਲੇ ਨੂੰ ਮਜਬੂਰੀ ਵੱਸ ਇੱਕ ਗੱਡਾ ਗੁੜ ਦਾ ਲਾਹੁਣਾ ਪਿਆ ਅਤੇ ਬਿੱਲੀ ਨੇ ਰਸਤਾ ਛੱਡ ਦਿੱਤਾ। ਗੱਡੇ ਵਾਲਾ ਚੱਲਦਾ ਬਣਿਆ। ਥੋੜ੍ਹੇ ਚਿਰ ਪਿੱਛੋਂ ਇੱਕ ਚੌਲਾਂ ਵਾਲਾ ਗੱਡਾ ਆਉਂਦਾ ਸੀ। ਬਿੱਲੀ ਫੇਰ ਰਾਹ ਵਿੱਚ ਬੈਠ ਗਈ। ਗੱਡੇ ਵਾਲਾ ਭਾਈ ਕਹਿੰਦਾ, "ਬਿੱਲੀਏ, ਬਿੱਲੀਏ, ਰਾਹ ਛੱਡ ਦੇ, ਗੱਡੇ ਥੱਲੇ ਆ ਕੇ ਮਰ ਜੇਂਗੀ।" ਬਿੱਲੀ ਕਹਿੰਦੀ, "ਪਹਿਲਾਂ ਇੱਕ ਬੋਰੀ ਚੌਲਾਂ ਦੀ ਇੱਥੇ ਰੱਖ, ਫਿਰ ਮੈਂ ਤੈਨੂੰ ਰਾਹ ਛੱਡ ਦਿਊਂਗੀ।" ਗੱਡੇ ਵਾਲੇ ਭਾਈ ਨੇ ਚੌਲਾਂ ਦੀ ਇੱਕ ਬੋਰੀ ਬਿੱਲੀ ਕੋਲੇ ਲਾਹ ਦਿੱਤੀ। ਹੁਣ ਬਿੱਲੀ ਨੇ ਗੁੜ ਦੀਆਂ ਬਣਾਈਆਂ ਇੱਟਾਂ ਤੇ ਚੌਲਾਂ ਦਾ ਬਣਾਇਆ ਗਾਰਾ, ਸੋਹਣਾ ਜਿਹਾ ਵਧੀਆ ਜਿਹਾ ਘਰ ਪਾ ਲਿਆ। ਫੇਰ ਬਾਪੂ? ਫੇਰ ਕੀ, ਹੁਣ ਆਰਾਮ ਨਾਲ ਆਪਦੇ ਘਰੇ ਰਹਿੰਦੇ ਆ, ਰੋਟੀ ਪਾਣੀ ਖਾਂਦੇ ਆ ਟਾਈਮ ਨਾਲ, ਤੇ ਬਾਪੂ ਨੇ ਕਹਾਣੀ ਖਤਮ ਕਰ ਦੇਣੀ। ਮੇਰੇ ਛੋਟੇ ਦਾਦਾ ਜੀ ਦਾ ਨਾਂ ਸਰਬਨ ਸਿੰਘ ਸੀ। ਉਹ ਪਿੰਡ ਦੇ ਨੰਬਰਦਾਰ ਵੀ ਰਹੇ। ਉਹਨਾਂ ਦੀ ਇਹ ਬਿੱਲੀ ਵਾਲੀ ਕਹਾਣੀ ਮੈਂ 100 ਨਹੀਂ ਸਗੋਂ ਹਜ਼ਾਰਾਂ ਵਾਰ ਸੁਣੀ, ਪਰ ਜਦੋਂ ਵੀ ਬਾਪੂ ਜੀ ਅੱਗੇ ਕਹਾਣੀ ਸੁਣਨ ਦੀ ਜਿੱਦ ਕਰਨੀ, ਉਹਨਾਂ ਨੇ ਇਹ ਕਹਾਣੀ ਮੈਨੂੰ ਸੁਣਾ ਦੇਣੀ। ਭਾਵੇਂ ਇਹ ਬਾਪੂ ਨੇ ਮੈਨੂੰ ਕਿੰਨੇ ਵਾਰ ਵੀ ਸੁਣਾਈ ਹੋਵੇ, ਪਰ ਜਦੋਂ ਵੀ ਬਾਪੂ ਨੇ ਸੁਣਾਉਣ ਲੱਗਣਾ, ਮੈਂ ਚੁੱਪਚਾਪ ਸੁਣਨ ਬੈਠ ਜਾਣਾ। ਬੜਾ ਚਾਅ ਚੜ੍ਹਨਾ, ਇੰਨਾ ਕਿ ਸ਼ਬਦਾਂ ਵਿੱਚ ਬਿਆਨ ਕਰਨਾ ਮੁਸ਼ਕਿਲ ਹੈ। ਅੱਜ ਬਾਪੂ ਸਰਬਨ ਸਿਉਂ ਨੂੰ ਗੁਜ਼ਰੇ ਭਾਵੇਂ 11 ਸਾਲ ਹੋ ਚੁੱਕੇ ਹਨ, ਪਰ ਅੱਜ ਵੀ ਜਦ ਮੈਂ ਘਰ ਛੁੱਟੀ ਜਾਂਦਾ ਹਾਂ ਤਾਂ ਬਾਪੂ ਬਹੁਤ ਚੇਤੇ ਆਉਂਦਾ ਹੈ। ਬਹੁਤ ਜੀਅ ਕਰਦਾ ਹੈ ਕੋਈ ਬਾਤਾਂ ਪਾਵੇ, ਕਹਾਣੀਆਂ ਸੁਣਾਵੇ, ਬੀਤੇ ਵੇਲੇ ਦੀਆਂ ਗੱਲਾਂ ਮੇਰੇ ਨਾਲ ਸਾਂਝੀਆਂ ਕਰੇ। ਬਾਪੂ ਸਰਬਨ ਸਿਉਂ ਸਾਡਾ ਸਾਰਾ ਹੀ ਪਿੰਡ ਯਾਦ ਕਰਦਾ ਹੈ। ਥੜ੍ਹਿਆਂ ਦੀ ਰੌਣਕ ਸੀ ਉਹ। ਬਾਪੂ ਨੇ 1947 ਵਾਲੀ ਵੰਡ ਵਿੱਚ ਇੱਕ ਗਰੀਬ ਮੁਸਲਮਾਨ ਨੂੰ ਵੀ ਮਰਨ ਤੋਂ ਬਚਾਇਆ। ਉਹ ਮੁਸਲਮਾਨ ਅੱਜ ਵੀ ਸਾਡੇ ਪਿੰਡ ਵਿੱਚ ਹੈ, ਜਿਹਦਾ ਨਾਂ ਬੱਗਾ ਖਾਨ ਹੈ, ਜਿਹੜਾ ਸਾਡੇ ਪਰਿਵਾਰ ਦਾ ਧੰਨਵਾਦ ਕਰਦਾ ਨਹੀਂ ਥੱਕਦਾ। ਕਈ ਵਾਰ ਬਾਪੂ ਨੇ ਦੱਸਣਾ ਕਿ ਕਿਵੇਂ ਉਹ ਸਵੇਰੇ 2:30-3 ਵਜੇ ਹਲ ਜੋੜ ਲੈਂਦੇ ਸੀ। ਸਾਰਾ ਦਿਨ ਬਲਦਾਂ ਪਿੱਛੇ ਤੁਰੇ ਫਿਰਨਾ, ਬਲਦਾਂ ਦਾ ਆਪਦੇ ਪੁੱਤਾਂ ਨਾਲੋਂ ਵੱਧ ਖਿਆਲ ਰੱਖਣਾ। ਹੋਰ ਵੀ ਬੜੀਆਂ ਗੱਲਾਂ ਬਾਪੂ ਦੀਆਂ ਜਿਹੜੀਆਂ ਸਮੇਂ ਦੇ ਤਾਣੇ ਬਾਣੇ ਵਿੱਚ ਉਲਝ ਗਈਆਂ, ਜਿਨ੍ਹਾਂ ਨੂੰ ਯਾਦ ਕਰ ਕਰ ਕੇ ਦਿਲ ਰੋ ਪੈਂਦਾ ਹੈ।